ਹਾਂਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਨਾਲ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, I hope ਤੁਸੀਂ ਸਾਰੇ ਵਧੀਆ ਹੋਵੋਗੇ। ਕੌਣ ਇਦਾਂ ਦਾ ਮਜ਼ੇ ਲੈਂਦਾ ਹੁੰਦਾ ਮੀਂਹ ਦੇ? ਮੀਂਹ ਪੈ ਰਿਹਾ ਤੇ ਚਲੋ ਚੱਲੀਏ ਕੋਠੇ ਤੇ। ਦੋਸਤੋ, ਤੁਹਾਨੂੰ ਅੱਜ ਮੈਂ ਇੱਕ ਚੀਜ਼ ਵਿਖਾਉਣਾ, ਬੜੇ ਦਿਨ ਦੀ ਸਾਡੇ ਘਰੇ ਲੱਗੀ ਤੇ ਕਾਫੀ ਦਿਨਾਂ ਬਾਰਿਸ਼ ਬੰਦ ਹੋਣ ਤੋਂ ਬਾਅਦ ਬਹੁਤ ਸੋਹਣਾ ਵਿਊ ਹੋ ਜਾਂਦਾ ਤੇ ਕਿੰਨੂੰ ਕਿੰਨੂੰ ਵਧੀਆ ਲੱਗਦਾ ਇਦਾਂ ਬਾਰਿਸ਼ ਖਤਮ ਹੋਣ ਤੋਂ ਬਾਅਦ ਛੱਤ ਤੇ ਆਉਣਾ? ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਜਰੂਰ ਹੈ। ਤੇ ਇਹ ਸੀਗਾ ਅੱਜ ਦਾ ਆਪਣਾ ਮਿਨੀ ਵਲੋਗ ਤੇ ਬਾਰਿਸ਼ ਵਾਲਾ। I hope ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ। ਇਹੋ ਜਿਹੀਆਂ ਹੋਰ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਕਰਨਾ ਸਬਸਕ੍ਰਾਈਬ। Thank you ਜੀ।